ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਧੱਤਲ, ਗੰਡੀਵਿੰਡ ਧੱਤਲ ਪਿੰਡ ਦੇ ਨਾਮ ਨਾਲ ਜਿਹੜਾ ਦੋਸਤੋ ਇਹ ਪਿੰਡ ਜਾਣਿਆ ਜਾਂਦਾ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ। ਸਰਹਾਲੀ ਵੀ ਤਕਰੀਬਨ ਇੱਥੋਂ ਛੇ ਸੱਤ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਆ ਜੀ। ਤੇ ਹਰੀਕਾ ਪੱਤਣ ਵੀ ਇੱਥੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਘਰੇਲੂ ਘਰ ਵੀ ਤੁਸੀਂ ਮੰਨ ਸਕਦੇ ਹੋ। ਵੈਸੇ ਵੀਰ ਵਪਾਰ ਦਾ ਵੀ ਕੰਮ ਕਰਦਾ, ਤਕਰੀਬਨ ਇੱਕ ਅੱਧਾ ਨਗ ਹੀ ਇਹਨਾਂ ਦੇ ਕੋਲੇ ਆਉਂਦਾ ਤੇ ਪਸ਼ੂ ਇੱਕ ਅੱਧਾ ਲਿਆ ਕੇ ਸੇਲ ਕਰਦੇ ਆ, ਠੀਕ ਆ ਜੀ। ਇੱਕ ਝੋਟੀ ਜਿਹੜੀ ਅੱਜ ਆਪਾਂ ਤੁਹਾਨੂੰ ਦਿਖਾਉਣੀ ਆ, ਇੱਕ ਰੰਗ ਬਿਲਕੁਲ ਬਲੈਕ ਝੋਟੀ ਆ, ਠੀਕ ਆ ਜੀ। ਕੁਝ ਕੁ ਜਿਹੜੀ ਮਗਰ ਪੂਛ ਗਿੱਠ ਸਵਾ ਗਿੱਠ ਇਹ ਵਾਈਟ ਹੋਊਗੀ, ਬਾਕੀ ਮੋਹਰਾ ਬਰੀਡ ਦੇ ਵਿੱਚ ਝੋਟੀ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਠੀਕ ਆ ਜੀ, ਇੱਧਰ ਇੱਕ ਪਾਸੇ ਦਦੇਹਰ ਸਾਹਿਬ ਪਿੰਡ ਵੀ ਥੋੜੀ ਦੂਰੀ ਤੇ ਆ ਤੇ ਕੋਟ ਦਾਤਾ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਨੱਥੂਪੁਰ, ਗੰਡੀਵਿੰਡ ਇਹ ਪਿੰਡ ਨੇੜੇ ਨੇੜੇ ਦੇ ਆ, ਠੀਕ ਆ ਜੀ। ਸੋ ਕੋਈ ਵੀ ਆਪਣਾ ਭਰਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਸਿਰਫ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਠੀਕ ਆ ਜੀ, ਹਰੀਕੇ ਪੱਤਣ ਤੋਂ ਅੱਠ ਸੱਤ ਕਿਲੋਮੀਟਰ ਤੁਹਾਨੂੰ ਸਫ਼ਰ ਤੈਅ ਕਰਨਾ ਪਊਗਾ। ਸੋ ਸਰਹਾਲੀ ਅੱਗੇ ਰਹਿ ਜਾਂਦੀ ਆ ਤੇ ਪਿੰਡ ਧੱਤਲ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਾਂਗੇ, ਝੋਟੀ ਇੱਕ ਹੀ ਦਿਖਾਉਣੀ ਆ ਤੁਹਾਨੂੰ ਇਸ ਘਰੋਂ ਅੱਜ। ਬਾਕੀ ਝੋਟੀ ਦੰਦਾਂ ਦੇ ਵਿੱਚ ਹੀ ਆ, ਮੂੰਹੋਂ ਦੰਦੀ ਕਿਵੇਂ ਆ, ਪ੍ਰੋਪਰ ਗੱਲਬਾਤ ਕਰਾਂਗੇ। ਤਰੀਕ ਅੱਜ ਸਤਾਈ ਨਵੰਬਰ, ਸਮਾਂ ਦੋਸਤੋ ਕੋਈ ਸ਼ਾਮ ਦੇ ਕੋਈ ਦੋ ਢਾਈ ਤਿੰਨ ਕੁ ਵਜੇ ਦਾ ਟਾਈਮ ਆ। ਝੋਟੀ ਗੱਭਣ ਆ, ਸਮਾਂ ਹਜੇ ਕਿੰਨਾ ਲੈਂਦੀ ਆ, ਪੂਰੀ ਗੱਲਬਾਤ ਕਰਦੇ ਆ, ਡਿਟੇਲ ਵਧੇਰੇ ਪਤਾ ਲੱਗ ਜੂਗੀ ਤੁਹਾਨੂੰ। ਇੱਥੇ ਆਣ ਕੇ ਕੋਈ ਵੀ ਆਪਣਾ ਭਰਾ, ਠੀਕ ਆ ਜੀ, ਕੋਈ ਵੀ ਸੱਜਣ ਵੀਰ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਤੁਸੀਂ ਕਰ ਸਕਦੇ ਹੋ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਭਾਈ ਨਿਸ਼ਾਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਭਾਈ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਠੀਕ ਆ। ਓਕੇ ਵੀਰ ਨਿਸ਼ਾਨ ਸਿੰਘ, ਮਾਲ ਤਕਰੀਬਨ ਆਪਣੇ ਕੋਲ ਇੱਕ ਅੱਧਾ ਨਗ ਆਇਆ ਗਿਆ ਰਹਿੰਦਾ ਘਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਆ। ਤੇ ਝੋਟੀਆਂ ਹੀ ਆਪਣੇ ਕੋਲ ਆਉਂਦੀਆਂ ਜਾਂ ਵਹਿੜਾਂ ਬੂੜਾਂ ਵੀ ਆ ਜਾਂਦੀਆਂ ਜੀ?
ਹਾਂਜੀ, ਝੋਟੀਆਂ।
ਝੋਟੀਆਂ ਹੀ ਆਉਂਦੀਆਂ, ਠੀਕ ਆ।
ਹਾਂਜੀ।
ਇਹ ਕੱਟੀ ਅੱਜ ਆਪਾਂ ਸੇਲ ਕਰਦੇ ਪਏ ਆ, ਝੋਟੀ ਤਕਰੀਬਨ ਦੰਦਾਂ ਦੇ ਵਿੱਚ ਹੀ ਆ, ਹਨਾ?
ਹਾਂਜੀ ਹਾਂਜੀ।
ਬਲਕਿ ਦੋਂਦ ਦੇ ਬਰਾਬਰ ਤੇ ਚੌਕ ਦੇ ਮਾੜੇ ਮਾੜੇ ਚੱਕੇ ਅਜੇ ਨੇ, ਅਜੇ ਬਰਾਬਰ ਨਹੀਂ ਕੀਤੇ ਚੌਕ ਦੇ।
ਹਾਂ ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੋਈ ਦੋਂਦੀ ਚੌਗੀ ਮੰਨ ਕੇ ਸੌਦਾ ਕਰੇ।
ਹਾਂਜੀ ਹਾਂਜੀ, ਦੋਂਦੀ ਚੌਗੀ।
ਠੀਕ ਆ ਜੀ। ਪਲੂਣ ਪਹਿਲਾ ਸੂਆ ਝੋਟੀ ਆ, ਲੈ ਜੂਗੀ ਟਾਈਮ ਅਜੇ ਸਮਾਂ ਜੀ
ਹਾਂਜੀ ਹਾਂਜੀ, ਚਾਰ ਦਸੰਬਰ ਨੂੰ ਦਿਨ ਪੂਰੇ ਹੋਣੇ ਜੀ।
ਚਾਰ ਦਸੰਬਰ ਨੂੰ।
ਹਾਂਜੀ, ਹਫਤਾ ਹਫਤਾ ਕੁ ਪੈਂਡਿੰਗ ਆ।
ਲਓ ਜੀ, ਚਾਰ ਦਸੰਬਰ ਨੂੰ ਦਿਨ ਪੂਰੇ ਆ, ਇੱਕ ਹਫ਼ਤਾ ਜੇ ਪਿਆ ਸੂਣ ਦਾ।
ਹਾਂਜੀ।
ਸੋ ਇੱਕ ਹਫ਼ਤਾ ਦੋਸਤੋ ਸਮਾਂ ਇਹਦਾ ਬਾਕੀ ਆ। ਅੱਜ ਤਰੀਕ ਸਤਾਈ ਨਵੰਬਰ ਆ ਤੇ ਤਕਰੀਬਨ ਕੋਈ ਤਿੰਨ ਚਾਰ ਦਸੰਬਰ ਨੂੰ ਜਿਹੜੇ ਦਿਨ ਪੂਰੇ ਇਹਦੇ, ਠੀਕ ਆ। ਵੱਡੀ ਝੋਟੀ ਆ, ਕੱਦ ਹਾਈਟ ਪੂਰਾ ਵੱਡਾ ਝੋਟੀ ਦਾ। ਸਿੰਗੀ ਸੁੰਗੀ ਵੀ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ ਆਪਾਂ ਥੋੜਾ ਲਾਗੇ, ਠੀਕ ਹੈ। ਬਿਲਕੁਲ ਛੋਟਾ ਸਿੰਗ ਆ, ਗੋਲ ਰਿੰਗ ਸਿੰਗ, ਨਿੱਕੇ ਸਿੰਗ ਦੀ ਝੋਟੀ ਆ, ਬਿਲਕੁਲ ਬਿਲਕੁਲ ਪਤਲਾ ਬਰੀਕ ਸਿੰਗ ਆ ਤੇ ਹਾਈਟ ਲੈਂਥ ਪੂਰੀ ਆ ਝੋਟੀ ਦੀ। ਸੋ ਸਮਾਂ ਹੀ ਸਮਾਂ ਕੋਈ ਹਜੇ ਅੱਠ ਸੱਤ ਦਿਨ ਲੈਂਦੀ ਆ, ਠੀਕ ਆ ਜੀ। ਉਹ ਹਿਸਾਬ ਨਾਲ ਥੱਲਿਓ ਕਾਫੀ ਚੰਗੀ ਬਣ ਜੂਗੀ। ਨਿਸ਼ਾਨ ਵੀਰ ਇਧਰਲੇ ਪਾਸੇ ਮਾੜਾ ਹਿਲਾ ਕੇ ਦਿਖਾਇਓ ਜੀ ਇੱਕ ਵਾਰੀ। ਪੁੱਠਾ ਪਾਠਾ ਬਹੁਤ ਸੋਹਣਾ, ਚੌੜਾ ਪੁੱਠਾ ਕਰਮ ਵਾਲੀ ਦਾ ਤੇ ਬਿਲਕੁਲ ਉੱਚੇ ਪਿੱਠ ਪੁੜੇ ਦੇ ਵਿੱਚ ਆ। ਸੋ ਲੇਵੇ ਦੀ ਕੁਆਲਿਟੀ ਚੰਗੀ ਆ।
ਸੋ ਮਾਲ ਪਹਿਲਾਂ ਵੀ ਦੋਸਤੋ ਜ਼ਿਕਰ ਕੀਤਾ, ਕੋਈ ਇੱਕ ਅੱਧਾ ਨਾਗ ਵੀਰ ਹੋਣੀ ਲਿਆਉਂਦੇ ਆ, ਇੱਕ ਅੱਧਾ ਨਾਗ ਲਿਆ ਕੇ ਸੇਲ ਕਰਦੇ ਆ। ਤਕਰੀਬਨ ਝੋਟੀ ਚੰਗੀ ਆ, ਹਾਈਟ ਲੈਂਥ ਵਾਲੀ ਆ, ਠੀਕ ਆ ਜੀ। ਅੱਗੇ ਕੋਈ ਵੀ ਆਪਣਾ ਫਾਰਮਰ ਭਰਾ, ਠੀਕ ਆ ਜੀ, ਜਿਹੜੇ ਮੇਰੇ ਵੀਰ ਚਾਹੁੰਦੇ ਆ ਵੀ ਇੱਕ ਚੰਗੀ ਝੋਟੀ ਖਰੀਦਣੀ ਵੀ ਉਹ ਵੀ ਦੰਦਾਂ ਦੇ ਵਿੱਚ ਹੋਵੇ। ਸੋ ਦੋਂਦੀ ਚੌਕੀ ਜਿਹੜੀ ਝੋਟੀ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਆ ਕਰੋ ਚੈੱਕ। ਅਜੇ ਹਾਂ, ਕੋਈ ਨਹੀਂ ਕੋਈ ਨਹੀਂ
ਹਾਂਜੀ, ਥੋੜੀ ਡਰਦੀ ਆ। ਹਾਂਜੀ
ਵੀ ਪਸ਼ੂ ਕਿਤੇ ਪਹਿਲੀ ਵਾਰੀ ਆਉਂਦਾ ਥੋੜਾ ਜਿਹਾ ਕਿਤੇ ਨਾ ਕਿਤੇ ਡਰਦਾ ਡੁੱਕਰਦਾ। ਬਾਕੀ ਝੋਟੀ ਦੀ ਵੇਲਬੁਲ ਬੜੀ ਸਪੈਸ਼ਲ ਆ, ਠੀਕ ਆ ਜੀ। ਹਜੇ ਸਮਾਂ ਹੀ ਸਮਾਂ ਜਿਹੜਾ ਕਰਮਾਂ ਵਾਲੀ ਕੋਈ ਅੱਠ ਸੱਤ ਦਿਨ ਰਹਿੰਦੀ ਆ। ਆ ਲੇਵੇ ਦੀ ਕੁਆਲਿਟੀ ਚੈੱਕ ਕਰੋ ਇੱਕ ਵਾਰੀ, ਠੀਕ ਹੈ ਜੀ। ਸੋ ਬੜਾ ਟਿਕਾਣੇ ਦੇ ਲੇਵਾ, ਪਸੰਦ ਆਊਗਾ ਭਰਾਵਾਂ ਨੂੰ, ਠੀਕ ਹੈ। ਥੋੜਾ ਅੱਗੋਂ ਘੁਮਾ ਲਿਓ, ਅੱਗੋਂ ਘੁਮਾ ਦਿਓ ਜੀ, ਠੀਕ ਹੈ। ਓਕੇ ਨਿਸ਼ਾਨ ਭਾਜੀ, ਕੀ ਡਿਮਾਂਡ ਕੀ ਮੰਗ ਕਰਦੇ ਪਏ ਝੋਟੀ ਦੀ?
ਹਾਂਜੀ, ਡਿਮਾਂਡ ਹੈਗੀ ਇਹਦੀ ਇੱਕ ਲੱਖ ਚਾਲੀ ਹਜ਼ਾਰ ਤੇ ਹਾਂਜੀ ਵਿੱਚੋਂ ਮਾਨ ਤਾਨ ਕਰ ਦਾਂਗੇ, ਇੱਕ ਪੈਂਤੀ ਦੀ ਦੇ ਦਈਏ।
ਠੀਕ ਹੈ ਵੀਰ। ਯੈਸ ਨੋ ਵਾਲੇ ਆਪਾਂ ਸੌਦੇ ਕਰਨੇ ਵੀ ਵਿੱਚੋਂ ਥੋੜਾ ਬਹੁਤਾ ਬਾਕੀ ਰੱਸਾ ਛੋੜ ਛੜੀਆ ਰਹਿ ਜੇ, ਮਾਨਤਾਨ ਕਰਕੇ ਦੇ ਦਈਏ ਝੋਟੀ।
ਹਾਂਜੀ ਹਾਂਜੀ, ਇੱਕ ਲੱਖ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਨ ਤਾਨ ਕਰ ਦਾਂਗੇ।
ਬਾਕੀ ਵੇਖ ਲਓ, ਠੀਕ ਹੈ ਵੀਰ।
ਹਾਂਜੀ
ਲਓ ਵੀ ਇੱਕ ਲੱਖ ਤੀਹ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲ ਜੂਗੀ। ਬਾਕੀ ਮੂੰਹੋਂ ਦੰਦੀ ਕੋਈ ਵੀ ਭਰਾ ਇੱਥੇ ਆਣ ਕੇ ਆਪਦੀ ਕਨਫਰਮ ਆ, ਵੈਸੇ ਕੋਈ ਵੀ ਆਪਦੀ ਮੂੰਹ ਫੜ ਕੇ ਤਸੱਲੀ ਕਰ ਸਕਦਾ, ਠੀਕ ਹੈ।
ਹਾਂਜੀ, ਮੂੰਹ ਫੜਾਉਂਦੀ ਸੰਧੂ ਸਾਹਿਬ, ਬਸ ਮਾੜੀ ਡਰਦੀ ਆ।
ਕੋਈ ਗੱਲ ਨੀ, ਵਿਖਾ ਦਿਓ ਭਾਜੀ।
ਹਾਂਜੀ, ਆ ਵੇਖੋ।
ਆ ਲੈ ਜੀ, ਆ ਦੇਖੋ, ਠੀਕ ਆ ਜੀ। ਸੋ ਚੌਕ ਦੇ ਅਜੇ ਚੱਕੇ ਆ, ਬਰਾਬਰ ਨਹੀਂ ਕੀਤੇ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਦੋਂਦੀਆਂ ਚੌਕੀਆਂ ਦੇ ਵਿੱਚ ਕੱਟੀ ਆ ਜਾਂਦੀ ਆ। ਬਾਕੀ ਲੇਵੇ ਲੂਵੇ ਦੀ ਬਹੁਤੀ ਸਾਫ ਸੁਥਰੀ ਆ। ਇੱਕ ਵਾਰੀ ਫਿਰ ਨਿਸ਼ਾਨ ਫਿਰ ਵੀ ਬੈਕ ਸਾਈਡ ਤੋਂ ਮਾੜਾ ਹਿਲਾ ਦਿਆ ਜੀ ਇਹਨੂੰ। ਬਾਕੀ ਪਿੱਠ ਪੂੜਾ ਬਹੁਤ ਸੋਹਣਾ, ਹਾਈਟ ਲੈਂਥ ਵਾਲੀ ਝੋਟੀ ਆ। ਹਜੇ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਭਰਾਵਾਂ ਨੂੰ ਵੀ ਤਕਰੀਬਨ ਅਜੇ ਕੰਨੀਆਂ ਜਦੋਂ ਬਰਾਬਰ ਕੀਤੀਆਂ, ਠੀਕ ਆ ਜੀ, ਜਵਾਨ ਹੋਣਾ ਝੋਟੀ ਨੇ ਤੇ ਹੋਰ ਵੀ ਸੋਹਣੀ ਹਾਈਟ ਕਰ ਜਾਊਗੀ, ਹੋਰ ਵੀ ਕਿਤੇ ਦੋ ਚਾਰ ਇੰਚ ਹੋਰ ਵੱਧ ਗਈ ਤੇ ਝੋਟੀ ਪੂਰੀ ਵੱਡੇ ਜਵਾਨ ਕੱਦ, ਪੂਰੇ ਹਾਈਟ ਕੱਦ ਵਾਲੀ ਹੋ ਜਾਣੀ ਹੈ, ਠੀਕ ਆ। ਠੀਕ ਹੈ ਜੀ। ਤੇ ਇੱਕ ਨਿਸ਼ਾਨ ਭਾਜੀ ਆਪਣੇ ਜਿਹੜੇ ਸੰਪਰਕ ਨੰਬਰ ਨੇ ਉਹ ਜ਼ਰੂਰ ਸਾਂਝੇ ਕਰ ਦਿਓ।
ਹਾਂਜੀ, ਨੜਿਨਵੇਂ ਇੱਕ ਚਾਲੀ ਚੁਤਾਲੀ ਨੌ ਸਤਵੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਇਹ ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ।
ਇੱਕੋ ਇੱਕ ਜਿਹੜਾ ਅੱਜ ਨਗ ਵੀਰ ਹੁਣੀ ਸੇਲ ਕਰਦੇ ਪਏ ਆ, ਝੋਟੀ ਇਹਨਾਂ ਦੇ ਕੋਲ ਸੀ, ਠੀਕ ਆ ਜੀ। ਸੋ ਮੋਰਾ ਬਰੀਡ ਦੇ ਵਿੱਚ ਝੋਟੀ ਆ, ਬਾਕੀ ਬਹੁਤ ਖੂਬਸੂਰਤ ਆ, ਜਿੰਨੇ ਵੀ ਆ ਬਰੀਕੀ ਦੇ ਵਿੱਚ ਆ, ਬਿਲਕੁਲ ਪਤਲਾ ਫੇਸ ਆ, ਠੀਕ ਆ ਜੀ। ਛੋਟਾ ਸਿੰਗ ਰਿੰਗ। ਤੇ ਮੇਰਾ ਵੀਰ ਚਾਹਵਾਨ ਕਿਸੇ ਭਰਾ ਨੇ, ਠੀਕ ਆ ਜੀ, ਟੌਪ ਕਲਾਸ ਚਾਹੇ ਛੋਟੀ ਸਿੰਗੀ ਦੇ ਵਿੱਚ ਮੋਰਾ ਬਰੀਡ ਦੀ ਚੰਗੀ ਕੱਟੀ ਝੋਟੀ ਖਰੀਦਣੀ ਹੈ, ਹੱਥ ਤੁਸੀਂ ਪਾ ਸਕਦੇ ਹੋ। ਪਹਿਲੇ ਸੂਬੇ ਝੋਟੀ ਚੰਗਾ ਦੁੱਧ ਚਵਾ ਜੂਗੀ, ਬਾਕੀ ਲੇਵੇ ਲੂਵੇ ਦੀ ਬਣਤਰ ਬਹੁਤ ਟਿਕਾਣੇ ਤੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।